ਹੁਣ ਐਸਾ ਕੀ ਕਾਨੂੰਨ ਹੈਗਾ ਕਿ ਇੱਕ ਬੰਦਾ ਜਿਹਨੇ ਧਰਮ ਦੇ ਨਾਂ ਤੇ ਸੈਂਕੜੇ ਕਤਲ ਕਰਾਏ ਹੋਣ, ਸੈਂਕੜੇ ਲੜਕੀਆਂ ਨੂੰ ਸਾਧਵੀਆਂ ਬਣਾ ਕੇ ਜਿਹੜਾ ਐਕਸਪਲੋਇਟ ਕੀਤਾ ਹੋਵੇ, ਰੇਪ ਕੀਤੇ ਹੋਣ ਔਰ ਸੈਂਕੜੇ ਹੀ ਬੰਦਿਆਂ ਨੂੰ ਜਿਹੜਾ ਨਪੁੰਸਕ ਬਣਾਇਆ ਹੋਵੇ, ਕਦੀ ਪੋਲੀਟੀਕਲ ਸਿੱਖ ਪ੍ਰਿਜ਼ਨਰਸ ਨੂੰ ਜਦੋਂ ਉਮਰ ਕੈਦ ਜਾਂ ਫਾਂਸੀ ਦੀਆਂ ਸਜ਼ਾਵਾਂ ਹੋਈਆਂ ਹੋਣ, ਕਦੀ ਉਹਨਾਂ ਦੇ ਸਮਰਥਕਾਂ ਨੇ ਇਦਾਂ ਡੱਕਿਆ ਜਿੱਦਾਂ ਪੰਚਕੂਲੇ ਦਾ ਇਹਨਾਂ ਨੇ ਬੁਰਾ ਹਾਲ ਕੀਤਾ? ਦੇਖੋ, ਜਿਹੜੇ ਜੱਜ ਸਾਹਿਬ ਨੇ ਉਹਨੂੰ ਸਜ਼ਾ ਸੁਣਾਈ ਸੀ ਸਪੈਸ਼ਲ ਕੋਰਟ ਨੇ, ਅੱਜ ਉਹਨਾਂ ਦੇ ਮਨ ਤੇ ਕੀ ਬੀਤਦਾ ਹੋਣਾ ਕਿ ਮੈਂ ਸਜ਼ਾ ਇਹਨੂੰ ਇਸ ਕਰਕੇ ਸੁਣਾਈ ਸੀ ਕਿ ਇਹ ਤੀਜੇ ਦਿਨ ਪੈਰੋਲ ਤੇ ਆ ਜਾਏ। ਉਹ ਐਕਸ਼ਨ ਤੋਂ ਬਾਅਦ ਉਹਨਾਂ ਨੇ ਆਪਣੀ ਸਜ਼ਾ ਵੀ ਭੁਗਤ ਲਈ, ਲੋੜ ਤੋਂ ਵੱਧ ਸਜ਼ਾ ਭੁਗਤ ਲਈ, ਉਹਨਾਂ ਨੂੰ ਫਿਰ ਵੀ ਕੋਈ ਪੈਰੋਲ ਦਾ ਰਾਈਟ ਨਹੀਂ, ਉਹਨਾਂ ਨੂੰ ਕੋਈ ਰਿਲੀਜ਼ ਦਾ ਰਾਈਟ ਨਹੀਂ। ਜੇ ਉਹਨਾਂ ਦੀ ਪੈਰੋਲ ਦੀ ਗੱਲ ਕਰਦੇ ਆ, ਉਹ ਲਾਅ ਐਂਡ ਆਰਡਰ ਦੀ ਗੱਲ ਕਰਦੇ ਨੇ, ਉਹ ਇਹ ਗੱਲ ਕਰਦੇ ਨੇ ਕਿ ਸਾਨੂੰ ਇਹ ਜੇ ਆ ਜਾਣਗੇ ਬਾਹਰ ਤੇ ਇਹਦੇ ਨਾਲ ਜਿਹੜਾ ਲਾਅ ਐਂਡ ਆਰਡਰ ਖਰਾਬ ਹੋ ਜਾਣਾ ਤੇ ਸਿਚੁਏਸ਼ਨ ਖਰਾਬ ਹੋ ਜਾਣੀ ਆ, ਉਹਦੇ ਨਾਲ ਬੜੀ ਵੱਡੀ ਮੁਸ਼ਕਿਲ ਆਉਣੀ ਆ। ਸੋ ਇਹ ਕਿਉਂ ਨਹੀਂ ਦੇਖਿਆ ਜਾਂਦਾ ਕਿ ਜਦੋਂ Ram Rahim ਬਾਹਰ ਆਊਗਾ ਉਹਦੇ ਨਾਲ ਕੀ ਹੋ ਸਕਦਾ? ਇਹਨਾਂ ਦੇ ਹਰਿਆਣਾ ਦਾ ਬੀਜੇਪੀ ਦਾ spokesman ਹਰਜੀਤ ਸਿੰਘ ਗਰੇਵਾਲ ਆ, ਉਹ ਇਹ ਗੱਲ ਕਹਿੰਦਾ ਕਿ ਇਹ ਜਿਹੜੀ ਬਾਬੇ ਨੂੰ ਪੈਰੋਲ ਮਿਲਦੀ ਹੈ, ਇਹ ਤੇ ਅਦਾਲਤੀ ਮਿਲੀ ਆ, ਇਹ ਤੇ ਕੋਰਟ ਦੇ ਸਿਸਟਮ 'ਚ ਮਿਲੀ ਆ, ਕਾਨੂੰਨ ਨਾਲ ਮਿਲੀ ਆ। ਕਿਹੜਾ ਕਾਨੂੰਨ ਹੈ ਜੀ? ਕਾਨੂੰਨ ਨੇ ਤੇ ਸਜ਼ਾ ਸੁਣਾ ਦਿੱਤੀ, ਅੱਗੇ ਜਿਹੜਾ ਪ੍ਰੈਰੋਗੇਟਿਵ ਉਹ ਐਗਜ਼ੈਕਟਿਵ ਦਾ, ਐਗਜ਼ੈਕਟਿਵ ਜਿਹੜੇ ਪੋਲੀਟੀਕਲ ਸਿਸਟਮ ਦੇ ਥੱਲੇ ਨੇ। ਡੀਐਮ ਦੀ ਕੀ ਉੱਥੇ ਹੈਸੀਅਤ ਆ ਜਦੋਂ ਸਟੇਟ ਦਾ ਚੀਫ ਮਿਨਿਸਟਰ ਜਾਂ ਦੇਸ਼ ਦਾ ਹੋਮ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਕਹੇਗਾ ਵੀ ਇਹਨੂੰ ਪੈਰੋਲ ਦਿਓ? ਇਹ ਜਿਹੜਾ ਬੰਦਾ ਜਿਹਨੇ ਪ੍ਰੂਵਡ ਹੋ ਗਿਆ ਗਿਲਟੀ ਆ, ਉਹਨੂੰ ਸਜ਼ਾ ਹੋ ਗਈ ਆ ਕਿ ਇਹ ਬੰਦੇ ਨੇ ਜਿਹੜਾ ਹਜ਼ਾਰਾਂ ਲੜਕੀਆਂ ਦੇ ਨਾਲ ਰੇਪ ਕੀਤਾ, ਤੇ ਹੁਣ ਤੁਸੀਂ ਉਹਨਾਂ ਨੂੰ ਬਾਹਰ ਬੁਲਾ ਕੇ ਉਹਦੇ ਤੁਸੀਂ ਆਨਲਾਈਨ ਜਿਹੜੇ ਪ੍ਰਚਾਰ ਵੀ ਕਰਾਈ ਜਾਂਦੇ ਆ, ਉਹਦੇ ਸਤਸੰਗ ਵੀ ਕਰਾਈ ਜਾਂਦੇ ਆ, ਉਹਨੂੰ ਜਿਹੜਾ ਉਹ ਡੇਰੇ 'ਚ ਜਿੱਥੇ ਕੁਕਰਮ ਹੁੰਦੇ ਰਹੇ ਨੇ ਉੱਥੇ ਵੀ ਜਾਣ ਦੀ ਇਜਾਜ਼ਤ ਦੇ ਦਿੱਤੀ ਹੈ।
ਬਲਾਤਕਾਰੀ ਕਾਤਲ ਸੌਦਾ ਸਾਧ ਨੂੰ 13ਵੀਂ ਵਾਰ ਫੇਰ ਪੈਰੋਲ ਮਿਲੀ ਆ ਤੇ ਪਹਿਲੀ ਵਾਰ ਡੇਰਾ ਸਿਰਸਾ ਦੇ ਵਿੱਚ ਪਹੁੰਚਿਆ। ਤਾਂ ਜਿਸ ਪੈਰੋਲ ਤੋਂ ਬਾਅਦ ਹੁਣ ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਦੀ ਲਹਿਰ ਹੈ ਤੇ ਦੂਜੇ ਪਾਸੇ ਵੀ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਤੋਂ ਬੰਦੀ ਸਿੰਘ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਨੂੰ 28-28 ਸਾਲ ਹੋ ਗਏ ਨੇ, 30-30 ਸਾਲ ਹੋ ਗਏ ਨੇ, ਉਹਨਾਂ ਨੂੰ ਰਿਹਾ ਤਾਂ ਕੀ ਕਰਨਾ ਸੀ, ਪੈਰੋਲ ਵੀ ਨਹੀਂ ਦਿੱਤੀ ਜਾਂਦੀ। ਤੇ ਸਵਾਲ ਜ਼ਰੂਰ ਉੱਠ ਰਹੇ ਨੇ। ਸਾਡੇ ਨਾਲ ਐਡਵੋਕੇਟ ਦਿਲਸ਼ੇਰ ਸਿੰਘ ਨੇ, ਇਹਨਾਂ ਦੇ ਵੱਲੋਂ ਸਰਬੱਤ ਖਾਲਸਾ ਦੇ ਵੱਲੋਂ ਥਾਪੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਵੀ ਕੇਸ ਲੜੇ ਗਏ ਨੇ। ਗੱਲਬਾਤ ਕਰਦੇ ਹਾਂ, ਪਰ ਇੱਕ ਇਹ ਵੀ ਦੇਖਣ ਦਾ ਵਿਸ਼ਾ ਹੈ ਕਿ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਸੌਦਾ ਸਾਧ ਨੂੰ ਉਸ ਸਮੇਂ ਪੈਰੋਲ ਜ਼ਰੂਰ ਮਿਲਦੀ ਹੈ, ਚਾਹੇ ਹਰਿਆਣੇ ਦੇ ਵਿੱਚ ਚੋਣਾਂ ਹੋਣ, ਹੁਣ ਦਿੱਲੀ ਦੇ ਵਿੱਚ ਚੋਣਾਂ ਨੇ। ਕੀ ਇਸ ਦਾ ਵੋਟ ਬੈਂਕ ਨਾਲ ਜੁੜਿਆ ਹੋਇਆ, ਕੀ ਇਹ ਪਾਰਟੀ ਹੈ ਜਿਹੜੀ ਉਹ ਵੋਟ ਬੈਂਕ ਕਰਕੇ ਉਸ ਨੂੰ ਪੈਰੋਲ ਦਿਵਾਉਂਦੀ ਹੈ? ਗੱਲਬਾਤ ਕਰਦੇ ਹਾਂ। ਵਕੀਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸੌਦਾ ਸਾਧ ਨੂੰ ਫੇਰ ਪੈਰੋਲ ਮਿਲ ਗਈ ਹੈ, 13ਵੀਂ ਵਾਰ ਪੈਰੋਲ ਮਿਲੀ ਹੈ, ਕੀ ਕੀ ਮੰਨਦੇ ਹੋ ਤੁਸੀਂ?
ਦੇਖੋ, ਇਹਦੇ 'ਚ ਪੈਰੋਲ ਮਿਲਣਾ ਜਾਂ ਉਹਨੂੰ ਕਸਟਡੀ 'ਚ ਰੱਖਣਾ, ਸਾਰੀਆਂ ਗੱਲਾਂ ਕਾਨੂੰਨੀ ਤੌਰ ਤੇ ਚੱਲਦੀਆਂ ਨੇ, ਪਰ ਇਹਦੇ 'ਚ ਜਿਹੜਾ ਅਸਲ ਮੋਟਿਵ ਹੈਗਾ ਉਹ ਸਰਕਾਰ ਦਾ। ਜਿਹੜੀ ਇਸ ਵੇਲੇ ਮੌਜੂਦਾ ਸਰਕਾਰ ਹੈਗੀ ਆ, ਉਹਦੇ ਤੋਂ ਉਹਦੀ ਇੰਟੈਂਸ਼ਨ ਸਾਬਤ ਹੁੰਦੀ ਹੈ ਕਿ ਇਹ ਸਰਕਾਰ ਕੀ ਚਾਹੁੰਦੀ ਹੈ, ਕਿੱਦਾਂ ਆਪਣੇ ਆਪ ਨੂੰ ਜਿਹੜਾ ਸਿਸਟਮ ਨੂੰ ਚਲਾ ਰਹੀ ਆ। ਇੱਕ ਬੰਨੇ ਤੇ ਹਰਿਆਣਾ ਗਵਰਨਮੈਂਟ ਬੇਟੀ ਬਚਾਓ ਬੇਟੀ ਪੜਾਓ ਦੀ ਗੱਲ ਕਰਦਾ ਹੈ, ਦੂਜੇ ਬੰਨੇ ਉਹ ਗੱਲ ਕਰਦਾ ਹੈ ਕਿ ਅਸੀਂ ਜਿਹੜੀ ਸੰਵਿਧਾਨ ਦੀ ਰਾਖੀ ਕਰਨੀ ਹੈ, ਕਾਨੂੰਨ ਜਿਹੜਾ ਸਭ ਤੋਂ ਸਰਵਉੱਚਮ ਹੈਗਾ। ਹੁਣ ਐਸਾ ਕੀ ਕਾਨੂੰਨ ਹੈਗਾ ਕਿ ਇੱਕ ਬੰਦਾ ਜਿਹਨੇ ਧਰਮ ਦੇ ਨਾਂ ਤੇ ਸੈਂਕੜੇ ਕਤਲ ਕਰਾਏ ਹੋਣ, ਸੈਂਕੜੇ ਲੜਕੀਆਂ ਨੂੰ ਸਾਧਵੀਆਂ ਬਣਾ ਕੇ ਜਿਹੜਾ ਐਕਸਪਲੋਇਟ ਕੀਤਾ ਹੋਵੇ, ਰੇਪ ਕੀਤੇ ਹੋਣ ਔਰ ਸੈਂਕੜੇ ਹੀ ਬੰਦਿਆਂ ਨੂੰ ਜਿਹੜਾ ਨਪੁੰਸਕ ਬਣਾਇਆ ਹੋਵੇ ਸ਼ੁੱਧੀ ਦੇ ਨਾਂ ਤੇ, ਇਹ ਸਾਰੀਆਂ ਗੱਲਾਂ ਨੂੰ ਜਦੋਂ ਆਪਾਂ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਉਹਦਾ ਸਰਕਮਸਟੈਂਸ ਦੇਖੋ ਕਿ ਜਦੋਂ ਉਹਨੂੰ ਕੋਰਟ ਕਨਵਿਕਟ ਕਰਦਾ ਜਾਂ ਉਹਨੂੰ ਟ੍ਰਾਇਲ ਕਰਦਾ ਉਹਦਾ, ਤੇ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਨੇ। ਕਦੀ ਇਹ ਮੁਸ਼ਕਲ ਜਿਹੜੇ ਪੋਲੀਟੀਕਲ ਸਿੱਖ ਪ੍ਰਿਜ਼ਨਰਸ ਨੇ ਉਹਨਾਂ ਦੇ ਟ੍ਰਾਇਲ 'ਚ ਆਈ ਆ? ਕਦੀ ਪੋਲੀਟੀਕਲ ਸਿੱਖ ਪ੍ਰਿਜ਼ਨਰਸ ਨੂੰ ਜਦੋਂ ਉਮਰ ਕੈਦ ਜਾਂ ਫਾਂਸੀ ਦੀਆਂ ਸਜ਼ਾਵਾਂ ਹੋਈਆਂ ਹੋਣ, ਕਦੀ ਉਹਨਾਂ ਦੇ ਸਮਰਥਕਾਂ ਨੇ ਇਦਾਂ ਡੱਕਿਆ ਜਿੱਦਾਂ ਪੰਚਕੂਲੇ ਦਾ ਇਹਨਾਂ ਨੇ ਬੁਰਾ ਹਾਲ ਕੀਤਾ ਸੀ? ਸੋ ਇਹ ਸਾਰੀਆਂ ਸਰਕਮਸਟੈਂਸਿਸ ਦੇਖਣੀਆਂ ਚਾਹੀਦੀਆਂ ਨੇ ਕਿ ਇੱਕ ਬੰਦਾ ਜਿਹੜਾ ਬਹੁਤ ਜ਼ਿਆਦਾ ਪਾਵਰਫੁਲ ਹੈ, ਜਿਹਦੀ ਪੋਲੀਟੀਕਲੀ ਗ੍ਰਿਪ ਬਹੁਤ ਤਕੜੀ ਆ, ਉਹ ਆਪਣੀ ਗ੍ਰਿਪ ਨੂੰ ਇਦਾਂ ਵਰਤ ਰਿਹਾ ਕਿ 2020 ਤੋਂ ਲੈ ਕੇ ਅੱਜ ਤੱਕ ਉਹ 13 ਵਾਰੀ ਬਾਹਰ ਆ ਗਿਆ। ਇੱਕ ਸਾਈਡ ਤੇ ਬੰਦੀ ਸਿੰਘ ਨੇ ਜਿਨ੍ਹਾਂ ਦੀ ਇੱਕ ਕਾਜ਼ ਲਈ ਲੜੇ ਨੇ, ਜਿਨ੍ਹਾਂ ਦੀ ਇੱਕ ਸਾਬਤ ਹੋ ਗਿਆ ਕਿ ਫੇਕ ਇਨਕਾਊਂਟਰਸ ਦੀ ਲੜੀ ਚੱਲ ਰਹੀ ਸੀ, ਬਹੁਤ ਵੱਡੀ ਬੇਪਤੀਆਂ ਹੋ ਰਹੀਆਂ ਸੀ Punjab 'ਚ, ਫੇਕ ਇਨਕਾਊਂਟਰਸ ਹੋ ਰਹੇ ਸੀ, ਲੋਕਾਂ ਦੀਆਂ ਜਾਇਦਾਦਾਂ ਲੁੱਟੀਆਂ ਜਾ ਰਹੀਆਂ ਸੀ, ਲੋਕਾਂ ਨੂੰ ਮਾਰਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ, ਸਕੂਲਾਂ 'ਚੋਂ ਨੌਜਵਾਨਾਂ ਨੂੰ ਫੜ ਕੇ ਮਾਰਿਆ ਜਾ ਰਿਹਾ ਸੀ, ਦਰਿਆਵਾਂ 'ਚ ਸੁੱਟਿਆ ਜਾ ਰਿਹਾ ਸੀ। ਇਹ ਖਾਲੜਾ ਸਾਹਿਬ ਦੀ ਰਿਪੋਰਟ ਆ ਕਿ ਇਕੱਲੇ ਮਾਝੇ ਦੇ ਵਿੱਚ ਜਿਹੜਾ 6000 ਨੌਜਵਾਨ ਜਿਹੜਾ ਇਹਨਾਂ ਨੇ ਖੁਰਦ-ਬੁਰਦ ਕਰਤਾ।
ਬਿਲਕੁਲ, ਜਿਹੜਾ ਮਾਝੇ ਦਾ area, Tarn Taran area, Gurdaspur area, Amritsar area, ਕਹਿੰਦੇ ਕਈ ਸਾਲ ਤਾਂ ਉੱਥੇ ਜੰਨਾਂ ਵੀ ਨਹੀਂ ਚੜੀਆਂ ਹੈਗੀਆਂ, ਜੰਜਾਂ ਵੀ ਨਹੀਂ ਚੜੀਆਂ, ਜਦੋਂ ਨੌਜਵਾਨ ਹੀ ਮਾਰ ਦਿੱਤੇ ਗਏ ਫੜ ਫੜ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ।
ਕੁਦਰਤੀ ਇਹ ਗੱਲਾਂ ਜਿਹੜੀਆਂ ਇਸ ਕਰੋਪ ਦੇ ਵਿੱਚੋਂ ਇਹ ਜਿਹੜਾ ਆਕਰੋਸ਼ ਜਾਗਿਆ ਕਿ ਇਹ ਬੰਦਾ ਕਰ ਕੌਣ ਰਿਹਾ, ਕਰ ਜਿਹੜਾ ਬੇਅੰਤ ਸਿੰਘ ਰਿਹਾ ਸੀ ਇਹ, ਕਿਉਂਕਿ ਉਹ ਸੀਐਮ ਸੀ ਔਰ ਸੀਐਮ ਵੀ ਉਹ 6% 7% ਵੋਟਾਂ ਲੈ ਕੇ ਬਣਿਆ ਸੀ। ਇੱਕ ਏਜੰਡੇ ਤਹਿਤ ਉਹ ਚੱਲ ਰਹੇ ਸੀ ਕਿ ਜਿਹੜਾ ਇਹਨਾਂ ਦਾ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ। ਉਸ ਆਕਰੋਸ਼ ਦੇ ਵਿੱਚੋਂ ਆ ਕੇ ਕੁਝ ਨੌਜਵਾਨ ਜਿਹੜੇ Punjab ਪੁਲਿਸ ਤੇ ਹੀ ਜ਼ਿਆਦੇ ਨੇ, ਉਹਨਾਂ ਨੇ ਅੱਖੀ ਦੇਖਿਆ ਕਿ ਇਦਾਂ ਦੀ ਇੱਕ ਐਟਮੋਸਫੇਅਰ Punjab 'ਚ ਹੋ ਰਹੀ ਹੈ ਜਿਹਨੇ ਪੰਜਾਬੀਅਤ ਨੂੰ ਖਤਮ ਕਰ ਦੇਣਾ, ਸਿੱਖੀਅਤ ਨੂੰ ਖਤਮ ਕਰ ਦੇਣਾ। ਉਸ ਸਿਸਟਮ 'ਚ ਆ ਕੇ ਉਹਨਾਂ ਨੇ ਜਿਹੜਾ ਉਹਨਾਂ ਨੂੰ ਖਤਮ ਜਿਹੜਾ ਇਹ ਐਕਸ਼ਨ ਕਰਤਾ।
ਉਹ ਐਕਸ਼ਨ ਤੋਂ ਬਾਅਦ ਉਹਨਾਂ ਨੇ ਆਪਣੀ ਸਜ਼ਾ ਵੀ ਭੁਗਤ ਲਈ, ਲੋੜ ਤੋਂ ਵੱਧ ਸਜ਼ਾ ਭੁਗਤ ਲਈ, ਉਹਨਾਂ ਨੂੰ ਫਿਰ ਵੀ ਕੋਈ ਪੈਰੋਲ ਦਾ ਰਾਈਟ ਨਹੀਂ, ਉਹਨਾਂ ਨੂੰ ਕੋਈ ਰਿਲੀਜ਼ ਦਾ ਰਾਈਟ ਨਹੀਂ। ਜੇ ਉਹਨਾਂ ਦੀ ਪੈਰੋਲ ਦੀ ਗੱਲ ਕਰਦੇ ਆ, ਉਹ ਲਾਅ ਐਂਡ ਆਰਡਰ ਦੀ ਗੱਲ ਕਰਦੇ ਨੇ। ਉਹ ਇਹ ਗੱਲ ਕਰਦੇ ਨੇ ਕਿ ਸਾਨੂੰ ਇਹ ਜੇ ਆ ਜਾਣਗੇ ਬਾਹਰ ਤੇ ਇਹਦੇ ਨਾਲ ਜਿਹੜਾ ਲਾਅ ਐਂਡ ਆਰਡਰ ਖਰਾਬ ਹੋ ਜਾਣਾ ਤੇ ਸਿਚੁਏਸ਼ਨ ਖਰਾਬ ਹੋ ਜਾਣੀ ਆ, ਉਹਦੇ ਨਾਲ ਬੜੀ ਵੱਡੀ ਮੁਸ਼ਕਿਲ ਆਉਣੀ ਆ। ਸੋ ਇਹ ਕਿਉਂ ਨਹੀਂ ਦੇਖਿਆ ਜਾਂਦਾ ਕਿ ਜਦੋਂ Ram Rahim ਬਾਹਰ ਆਊਗਾ, ਉਹਦੇ ਨਾਲ ਕੀ ਹੋ ਸਕਦਾ? ਇਹ ਸਾਰੀਆਂ ਗੱਲਾਂ ਬੇਤੁਕੀਆਂ ਨੇ, ਕਾਨੂੰਨ ਤੋਂ ਬਹੁਤ ਜ਼ਿਆਦਾ ਦੂਰ ਨੇ। ਹੁਣ ਜਿਹੜਾ ਜੇਲ੍ਹ ਮੈਨੂਅਲ ਹੈ ਜਾਂ ਜਿਹੜਾ ਟੈਂਪਰੇਰੀ ਪ੍ਰਿਜ਼ਨ ਰਿਲੀਜ਼ ਐਕਟ ਹੈਗਾ, ਉਹ ਕਹਿੰਦਾ ਕੀ ਆ ਕਿ ਜਿਹੜੀ ਪੈਰੋਲ ਦੇਣੀ ਆ, ਉਹ ਗੁੱਡ ਕੰਡਕਟ ਤੇ ਦੇਣੀ। ਦੂਸਰਾ, ਉਹਦਾ ਗੁੱਡ ਕੰਡਕਟ ਦੇਖਣ ਨੂੰ ਵੀ ਕੋਈ ਟਾਈਮ ਲੱਗਣਾ। ਫਿਰ ਇੱਕ ਇਹ ਵੀ ਅਜ਼ੰਪਸ਼ਨ ਹੈਗੀ ਹੈ ਕਿ ਉਹਨੂੰ ਜਦੋਂ ਸਜ਼ਾ ਹੋਏਗੀ, ਸਜ਼ਾ ਤੋਂ ਕੁਝ ਟਾਈਮ ਬਾਅਦ ਉਹਦਾ ਗੁੱਡ ਕੰਡਕਟ ਦੇਖ ਕੇ ਫਿਰ ਉਹਨੂੰ ਜਿਹੜੀ ਇਹ ਫੈਸਿਲਿਟੀ ਦੇਣੀ ਆ। ਉਸ ਤੋਂ ਬਾਅਦ ਜੇ ਤੇ ਲੇਡੀ ਪ੍ਰਿਜ਼ਨਰ ਹੈਗੀ ਆ, ਜੇ ਉਹਦੀ ਬਾਈ ਚਾਂਸ ਜੇ ਉਹ ਪ੍ਰੈਗਨੈਂਟ ਹੋ ਗਈ, ਉਹਦੇ 'ਚ ਉਹਨੂੰ ਰਿਲੀਫ ਹੈਗਾ ਕਿ ਉਹਨੂੰ ਜਿਹੜੀ ਆ ਟੈਂਪਰੇਰੀ ਰਿਲੀਜ਼ ਬਣਦੀ ਆ ਉਹਦੀ, ਉਹ ਟੈਨੀ ਸਿਚੁਏਸ਼ਨ ਉਹਦੇ ਮੈਡੀਕਲ ਗਰਾਊਂਡ ਤੇ ਆ। ਜਾਂ ਕੋਈ ਪਰਿਵਾਰ 'ਚ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਔਰ ਟੇਕ ਕੇਅਰ ਕਰਨ ਲਈ ਕੋਈ ਨਹੀਂ, ਉਦੋਂ ਪੈਰੋਲ ਦੇ ਦੇਣੀ ਹੈ। ਕੋਈ ਮੌਤ ਹੋ ਗਈ, ਉਦੋਂ ਦੇ ਦੇਣੀ ਹੈ। ਜਾਂ ਕੋਈ Punjab ਦੇ ਵਿੱਚ ਹੈਗਾ ਕਿ ਜਿਹੜਾ ਬੰਦਾ ਕਾਸ਼ਤ ਕਰਦਾ, ਉਹਨੂੰ 42 ਦਿਨ ਦੀ ਪੈਰੋਲ ਮਿਲਦੀ ਆ। ਜਿੱਦਾਂ ਭਾਈ ਗੁਰਮੀਤ ਸਿੰਘ ਨੇ, ਉਹਨਾਂ ਨੂੰ ਇਸੇ ਕਰਕੇ ਮਿਲ ਜਾਂਦੀ ਹੈ ਕਿ ਕਾਸ਼ਤ, ਜਾਂ ਭਾਈ ਸ਼ਮਸ਼ੇਰ ਸਿੰਘ ਨੇ, ਕਿ ਇਹਨਾਂ ਕੋਲ ਖੇਤੀਬਾੜੀ ਹੈਗੀ ਹੈ ਤੇ ਇਹ ਕਰਦੇ ਨੇ, ਤੇ ਇਸ ਕਰਕੇ ਇਹਨਾਂ ਨੂੰ ਪੈਰੋਲ ਮਿਲ ਜਾਂਦੀ ਆ। ਇਸ ਬੰਦੇ ਨੂੰ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਨਾ ਤੇ ਇਹਦਾ ਕੋਈ ਘਰ 'ਚ ਬਿਮਾਰ ਹੈ, ਨਾ ਇਹ ਆਪ ਬਿਮਾਰ ਹੈ, ਨਾ ਇਹਨੇ ਕਾਸ਼ਤ ਕਰਨੀ ਹੈ, ਨਾ ਕੋਈ ਇਹਨੂੰ ਹੋਰ ਕੋਈ ਲੋੜ ਹੈਗੀ ਆ। ਮਤਲਬ ਕਿ ਜਿਹੜਾ Haryana Temporary Release Prisoner Temporary Release Act ਆ, ਉਹਦੀ ਖੁਦ ਦੀ ਉਲੰਘਣਾ। ਕਿਸੇ ਕਾਰਨ ਬਗੈਰ ਕਾਰਨ ਤੋਂ ਇਹਨੂੰ ਪੈਰੋਲ ਦਿੱਤੀ ਜਾਂਦੀ ਹੈ। ਉਹਦਾ ਸਰਾਸਰ ਇੱਕ ਕਾਰਨ ਹੈਗਾ ਕਿ ਦਿੱਲੀ ਦੀ ਇਲੈਕਸ਼ਨ ਆ ਜਾਂ ਕੋਈ ਹੋਰ ਇਲੈਕਸ਼ਨ ਹੈਗੀ ਆ, ਉਹਨੂੰ ਪ੍ਰਭਾਵਿਤ ਕਰਨਾ।
ਤੇ ਜਦੋਂ ਹਰਿਆਣੇ ਦੇ ਵਿੱਚ ਵੀ ਕਈ ਵਾਰ ਚੋਣ ਹੁੰਦੀ ਆ ਜਾਂ ਫਿਰ ਕੇਂਦਰ ਵਾਲੀ ਚੋਣ ਹੋਈ ਸੀ ਲੋਕ ਸਭਾ ਵਾਲੀ, ਹੈ ਨਾ, ਤੇ ਹੁਣ ਦਿੱਲੀ ਦੇ ਵਿੱਚ ਚੋਣ ਆ, ਕੀ ਫਿਰ ਇਹ ਵੋਟ ਬੈਂਕ ਦੀ ਰਾਜਨੀਤੀ ਚੱਲ ਰਹੀ ਆ? ਇਹੀ ਕਾਰਨ ਹੈ ਕਿ ਸੌਦਾ ਸਾਧ ਦੇ ਨਾਲ ਲੱਖਾਂ ਲੋਕ ਜੁੜੇ ਹੋਏ ਨੇ, ਉਹਦੇ ਜਿਹੜੇ ਸ਼ਰਧਾਲੂ ਨੇ, ਪੈਰੋਕਾਰ ਨੇ, ਉਹੀ ਕਾਰਨ ਹੈ ਵੀ ਇਹ ਫਿਰ ਤਾਂ ਵਾਰ-ਵਾਰ ਪੈਰੋਲ ਮਿਲਦੀ ਹੈ ਵੋਟਾਂ ਦੇ ਦਿਨਾਂ 'ਚ?
100% ਇਹ ਗੱਲ ਹੈਗੀ ਹੈ ਕਿ ਜਿੰਨੇ ਡੇਰੇਦਾਰ ਨੇ, Ram Rahim ਤੋਂ ਇਲਾਵਾ ਹੋਰ ਵੀ ਜਿੰਨੇ ਡੇਰੇਦਾਰ ਨੇ, ਭਾਵੇਂ ਅਸੀਂ Punjab ਦੇ ਵਿੱਚ ਬਿਆਸ ਰਾਧਾ ਸੁਆਮੀ ਵਾਲਿਆਂ ਨੂੰ ਲਾ ਲਈਏ, ਨਿਰੰਕਾਰੀਆਂ ਨੂੰ ਲਾ ਲਈਏ, ਸਾਰੇ ਜਿਹੜੇ ਇਹ ਪੋਲੀਟੀਕਲੀ ਸਾਰੇ ਇੱਕ ਇੱਕ ਦੂਜੇ ਨਾਲ ਅਲਾਈਨਡ ਹੈਗੇ ਨੇ, ਸਰਕਾਰਾਂ ਨਾਲ ਜੁੜੇ ਨੇ, ਇੱਕ ਦੂਜੇ ਦੀ ਮਦਦ ਕਰਦੇ ਨੇ ਔਰ ਬਹੁਤ ਵੱਡੀ ਜਿਹੜੀ ਰਿਸ਼ਵਤਾਂ ਲੈਂਦੇ ਨੇ, ਬਹੁਤ ਵੱਡੀਆਂ ਪੈਸੇ ਲੈਂਦੇ ਨੇ, ਉਹਨਾਂ ਤੋਂ ਬੈਨੀਫਿਟ ਲੈਂਦੇ ਨੇ।
ਲੱਖਾਂ ਲੱਖਾਂ ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ ਜਿਹੜਾ ਕੌਡੀਆਂ ਦੇ ਭਾਅ ਖਰੀਦਦੇ ਨੇ। ਤੁਹਾਡੇ ਸਾਹਮਣੇ ਮੋਹਾਲੀ ਦੇ ਵਿੱਚ ਕੋਰਟ ਕੰਪਲੈਕਸ ਦੇ ਸਾਹਮਣੇ ਕਿੱਡੀ ਵੱਡੀ ਜ਼ਮੀਨ ਜਿਹੜੀ ਆ ਉਹ ਅਲਾਟ ਕੀਤੀ Punjab ਸਰਕਾਰ ਨੇ। ਉਹ ਇਸੇ ਕਰਕੇ ਕੀਤੀ ਹੈ ਕਿ ਉਹਨਾਂ ਨੂੰ ਜਿਹੜਾ ਵੋਟਾਂ ਦੀ ਜਿਹੜੀ ਉਹ ਬਹੁਤ ਵੱਡੀ ਫਾਇਦਾ ਦਿੰਦੇ ਨੇ ਤੇ ਉਸ ਫਾਇਦੇ ਦੇ ਬਦਲੇ।
ਕਿਹੜੇ ਸਾਲ ਚ ਕੀਤੀ ਅਲਾਟ ਉਹ?
ਇਹ ਬੜੀ ਬਦਕਿਸਮਤੀ ਆ ਕਿ ਜਿਹੜੀ ਪੰਥਕ ਸਰਕਾਰ ਅਖਵਾਉਣ ਵਾਲੀ ਆ ਅਕਾਲੀ ਦਲ, ਉਸ ਟਾਈਮ 'ਚ ਇਹ ਬਾਦਲ ਸਾਹਿਬ ਦੇ ਟਾਈਮ 'ਚ ਅਲਾਟ ਹੋਈ ਆ ਔਰ ਬਹੁਤ ਪ੍ਰਾਈਮ ਲੈਂਡ ਜਿਹੜੀ ਆ ਦੇ ਦਿੱਤੀ ਗਈ ਆ। ਅਦਰਵਾਈਜ਼ ਉੱਥੇ ਪ੍ਰਪੋਜ਼ਲ ਇਹ ਸੀ ਕਿ ਸਾਰਾ ਡਿਸਟ੍ਰਿਕਟ ਕੰਪਲੈਕਸ, ਜੁਡੀਸ਼ੀਅਲ ਕੰਪਲੈਕਸ ਮੋਹਾਲੀ ਦਾ ਉੱਥੇ ਆ, ਉੱਥੇ ਰਿਹਾਇਸ਼ਾਂ ਬਣਨੀਆਂ ਸੀ ਜੱਜਾਂ ਦੀਆਂ, ਆਈਏਐਸ ਅਫਸਰਾਂ ਦੀਆਂ, ਕਿ ਉਹ ਬਿਲਕੁਲ ਉਹਨਾਂ ਦੀਆਂ ਤੇਲ ਦਾ ਖਪਤ ਨਾ ਹੋਵੇ, ਉਹ ਤੁਰ ਕੇ ਉੱਥੇ ਆਪਣੇ ਕੰਪਲੈਕਸ 'ਚ ਚਲੇ ਜਾਣ।
ਵੋਟਾਂ ਲੈਣ ਦੇ ਲਈ, ਪਰ ਉਹ ਸਾਰੇ ਕਾਨੂੰਨ ਛਿੱਕੇ ਤੇ ਟੰਗ ਤੇ।
ਉਹ ਸਾਰੇ ਜਿਹੜੀਆਂ ਇੱਕ ਇੱਕ ਬੰਨੇ ਕਰਤਾ ਉਹਨਾਂ ਨੇ। ਸੋ ਇਦਾਂ ਦੀਆਂ ਬਦਕਿਸਮਤੀਆਂ ਨੇ ਇਹਨਾਂ ਡੇਰੇਦਾਰਾਂ ਦੀਆਂ। ਇੱਕ ਹੋਰ ਰੀਸੈਂਟ ਐਗਜ਼ਾਮਪਲ ਜਿਹੜੀ ਲੋਕਾਂ ਨੂੰ ਸਮਝਣ ਦੀ ਲੋੜ ਹੈਗੀ ਆ, ਇੱਕ ਸੀਰੀਜ਼ ਆ ਆਸ਼ਰਮ ਨਾਮ ਤੇ, ਉਹ ਡਿੱਟੋ Ram Rahim ਦੇ ਸਿਸਟਮ ਤੇ ਚੱਲ ਰਹੀ ਆ। ਕਿੱਦਾਂ ਉਹ ਇੱਕ ਆਪੋਜੀਸ਼ਨ ਨੂੰ ਵਰਤਦਾ ਹੈ, ਕਿੱਦਾਂ ਉਹ ਰੂਲਿੰਗ ਨੂੰ ਵਰਤਦਾ ਹੈ, ਕਿੱਦਾਂ ਉਹ ਲੜਕੀਆਂ ਨੂੰ ਵਰਤਦਾ ਹੈ, ਕਿੱਦਾਂ ਉਹ ਲੋਕਾਂ ਨੂੰ ਆਪਣੇ ਪੈਰੋਕਾਰ ਬਣਾ ਕੇ ਉਹਨਾਂ ਨੂੰ ਜਿਹੜਾ ਵਾ ਧਰਮ ਦੀ ਆੜ ਦੇ ਵਿੱਚ ਕਿੱਦਾਂ ਲੁੱਟ ਰਹੇ ਨੇ ਜਾਂ ਕੁੱਟ ਰਹੇ ਨੇ। ਸਾਰਾ ਸਿਸਟਮ ਉਹਦੇ 'ਚ ਇੱਕ ਬੜਾ ਕਲੀਅਰ ਆਉਂਦਾ। ਹੁਣ ਦੁਬਾਰਾ ਇਸੇ ਗੱਲ ਤੇ ਆਉਂਦੇ ਕਾਨੂੰਨ ਦੀ। ਇਹਨਾਂ ਦੇ ਹਰਿਆਣਾ ਦਾ ਬੀਜੇਪੀ ਦਾ spokesman ਹਰਜੀਤ ਸਿੰਘ ਗਰੇਵਾਲ ਆ, ਉਹ ਇਹ ਗੱਲ ਕਹਿੰਦਾ ਕਿ ਇਹ ਜਿਹੜੀ ਬਾਬੇ ਨੂੰ ਪੈਰੋਲ ਮਿਲਦੀ ਹੈ, ਇਹ ਤੇ ਅਦਾਲਤੀ ਮਿਲੀ ਆ, ਇਹ ਤੇ ਕੋਰਟ ਦੇ ਸਿਸਟਮ 'ਚ ਮਿਲੀ ਆ, ਕਾਨੂੰਨ ਨਾਲ ਮਿਲੀ ਆ। ਕਿਹੜਾ ਕਾਨੂੰਨ ਹੈ ਜੀ? ਕਾਨੂੰਨ ਨੇ ਤੇ ਸਜ਼ਾ ਸੁਣਾ ਦਿੱਤੀ, ਅੱਗੇ ਜਿਹੜਾ ਪ੍ਰੈਰੋਗੇਟਿਵ ਉਹ ਐਗਜ਼ੈਕਟਿਵ ਦਾ, ਐਗਜ਼ੈਕਟਿਵ ਜਿਹੜੇ ਪੋਲੀਟੀਕਲ ਸਿਸਟਮ ਦੇ ਥੱਲੇ ਨੇ। ਡੀਐਮ ਦੀ ਕੀ ਉੱਥੇ ਹੈਸੀਅਤ ਆ ਜਦੋਂ ਸਟੇਟ ਦਾ ਚੀਫ ਮਿਨਿਸਟਰ ਜਾਂ ਦੇਸ਼ ਦਾ ਹੋਮ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਕਹੇਗਾ ਵੀ ਇਹਨੂੰ ਪੈਰੋਲ ਦਿਓ? ਸੋ ਇਹ ਸਾਰਾ ਸਿਸਟਮ ਜਿਹੜਾ ਵਾ ਤਹਿਸ ਨਹਿਸ ਕਰ ਰਹੇ ਨੇ। ਹੁਣ ਕੀ ਇਸ ਬੰਦੇ ਨੇ ਆ ਕੇ ਬਾਹਰ ਕਰਨਾ, ਕੀ ਕਾਹਦੇ ਲਈ ਇਹਨੇ ਬਾਹਰ ਆਉਣਾ?
ਨਹੀਂ, ਸਮਾਜ ਤੇ ਕੀ ਪ੍ਰਭਾਵ ਸੋਚਦੇ ਹੋ ਪੈਂਦਾ? ਜਿਵੇਂ ਹੁਣ ਬਲਾਤਕਾਰੀ ਸੀ, ਕਤਲ ਵੀ ਕੀਤੇ ਨੇ, ਔਰਤਾਂ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਮਨ ਵੀ ਚਿੰਤਾ 'ਚ ਹੋਣਗੇ ਵੀ ਇਹ ਜਿਹੜਾ ਬੰਦਾ ਇਹਨੇ ਇੱਜ਼ਤਾਂ ਲੁੱਟੀਆਂ, ਇਹ ਛੱਡ ਦਿੱਤਾ ਜਾਂਦਾ ਹਰ ਸਾਲ ਬਾਅਦ, ਹੁਣ 13ਵੀਂ ਵਾਰ ਪੈਰੋਲ ਮਿਲ ਗਈ।
ਦੇਖੋ, ਇਹੋ ਜਿਹੀ ਗੱਲ ਹੈ, ਮੈਂ ਤਾਂ ਇਹੀ ਕਹਿੰਦਾ ਕਿ Punjab ਸਰਕਾਰ, ਜਿਹੜਾ ਹਰਿਆਣਾ ਸਰਕਾਰ ਦਾ ਇਹ ਬੜਾ ਵੱਡਾ ਮੋਟੋ ਆ ਕਿ ਬੇਟੀਆਂ ਨੂੰ ਬਚਾਓ। ਬੇਟੀਆਂ ਨੂੰ ਬਚਾਉਣ ਦਾ ਮਤਲਬ ਕਿ ਐਕਸਪਲੋਇਟੇਸ਼ਨ ਤੋਂ ਬਚਾਓ, ਕਿ ਇਹ ਗੱਲ ਤੇ ਮੰਨਦੇ ਨੇ ਕਿ ਐਕਸਪਲੋਇਟੇਸ਼ਨ ਹੈਗੀ ਆ, ਔਰ ਐਕਸਪਲੋਇਟੇਸ਼ਨ ਦੇ ਨਾਲ ਕਹਿੰਦੇ ਇਹਨਾਂ ਨੂੰ ਬਚਾਉਣਾ ਹੈ ਤੇ ਪੜਾਉਣਾ ਹੈ। ਇਹ ਜਿਹੜਾ ਬੰਦਾ ਜਿਹਨੇ ਪ੍ਰੂਵਡ ਹੋ ਗਿਆ ਗਿਲਟੀ ਆ, ਉਹਨੂੰ ਸਜ਼ਾ ਹੋ ਗਈ ਆ ਕਿ ਇਹ ਬੰਦੇ ਨੇ ਜਿਹੜਾ ਹਜ਼ਾਰਾਂ ਲੜਕੀਆਂ ਦੇ ਨਾਲ ਰੇਪ ਕੀਤਾ, ਤੇ ਹੁਣ ਤੁਸੀਂ ਉਹਨਾਂ ਨੂੰ ਬਾਹਰ ਬੁਲਾ ਕੇ ਉਹਦੇ ਤੁਸੀਂ ਆਨਲਾਈਨ ਜਿਹੜੇ ਪ੍ਰਚਾਰ ਵੀ ਕਰਾਈ ਜਾਂਦੇ ਆ, ਉਹਦੇ ਸਤਸੰਗ ਵੀ ਕਰਾਈ ਜਾਂਦੇ ਆ, ਉਹਨੂੰ ਜਿਹੜਾ ਉਹ ਡੇਰੇ 'ਚ ਜਿੱਥੇ ਕੁਕਰਮ ਹੁੰਦੇ ਰਹੇ ਨੇ ਉੱਥੇ ਵੀ ਜਾਣ ਦੀ ਇਜਾਜ਼ਤ ਦੇ ਦਿੱਤੀ ਆ।
ਸੋ ਮਤਲਬ ਕਿ ਤੁਸੀਂ ਕੰਟਰਾਡਿਕਟਰੀ ਸਟੈਂਡ ਲੈਣੇ ਆ।
ਇੱਕ ਚੀਜ਼ ਹੋਰ ਦੱਸੋ, ਜਿਸ ਤਰੀਕੇ ਦੇ ਨਾਲ ਅੱਜ ਸੌਦਾ ਸਾਧ ਉਹ ਡੇਰੇ 'ਚ ਚਲਿਆ ਗਿਆ ਸਿਰਸੇ ਦੇ ਵਿੱਚ, ਕੀ ਫਿਰ ਇਹ ਲੋਕਾਂ ਨੂੰ ਦਿਖਾਉਣ ਦੀ ਗੱਲ ਹੈ ਕਿ ਮੈਂ ਤਾਂ ਸਿਸਟਮ ਬਈ ਮੇਰੇ ਹੱਥ 'ਚ ਚੱਲਦਾ, ਮੈਂ ਤਾਂ ਬਹੁਤ ਤਾਕਤਵਰ ਹਾਂ?
ਦੇਖੋ, ਇਹ ਤੇ ਜਿਹੜੇ ਉਹਦੇ ਪੈਰੋਕਾਰ ਨੇ ਜਾਂ ਲੋਕ ਜਿਹੜੇ ਉਹਨੂੰ ਬਲੀਵ ਕਰਦੇ ਨੇ, ਉਹ ਤੇ ਇਹ ਕਹਿੰਦੇ ਨੇ ਕਿ ਬਾਬਾ ਜਿਹੜਾ ਵਾ ਉਹ ਆਪੇ ਹੀ ਸਾਰਾ ਕੁਝ ਆਪੇ ਹੀ ਕਰ ਰਿਹਾ, ਉਹ ਲੋਕਾਂ ਦੇ ਦੁੱਖ ਆਪੇ ਹੀ ਲੈ ਕੇ ਸਜ਼ਾ ਵੀ ਕੱਟ ਰਿਹਾ, ਆਪੇ ਹੀ ਬਾਹਰ ਆ ਜਾਂਦਾ। ਸੋ ਇਹਦੇ ਨਾਲ ਇਹ ਤੇ ਪੱਕਾ ਯਕੀਨ ਜਿਹੜਾ ਲੋਕਾਂ 'ਚ ਆ ਗਿਆ ਕਿ ਬਾਬਾ ਬਹੁਤ ਪਾਵਰਫੁਲ ਆ ਔਰ ਸਰਕਾਰ ਉਹਦੇ ਅੱਗੇ ਕੁਝ ਵੀ ਨਹੀਂ ਹੈਗੀ, ਕਾਨੂੰਨ ਉਹਦੇ ਅੱਗੇ ਕੁਝ ਨਹੀਂ ਹੈਗਾ। ਦੇਖੋ, ਜਿਹੜੇ ਜੱਜ ਸਾਹਿਬ ਨੇ ਉਹਨੂੰ ਸਜ਼ਾ ਸੁਣਾਈ ਸੀ ਸਪੈਸ਼ਲ ਕੋਰਟ ਨੇ, ਅੱਜ ਉਹਨਾਂ ਦੇ ਮਨ ਤੇ ਕੀ ਬੀਤਦਾ ਹੋਣਾ ਕਿ ਮੈਂ ਸਜ਼ਾ ਇਹਨੂੰ ਇਸ ਕਰਕੇ ਸੁਣਾਈ ਸੀ ਕਿ ਇਹ ਤੀਜੇ ਦਿਨ ਪੈਰੋਲ ਤੇ ਆ ਜਾਏ। ਕਿੱਡੀ ਵੱਡੀ ਐਟ ਰਿਸਕ, ਕਿੱਡਾ ਵੱਡਾ ਰਿਸਕ ਸੀ।
ਕਿੰਨਾ ਵੱਡਾ ਉਹਨਾਂ ਦਾ ਫੈਸਲਾ ਸੀ ਉਹਨਾਂ ਦਾ।
ਅੱਜ ਵੀ ਸ਼ਾਇਦ ਉਹਨਾਂ ਦੀ ਜਿਹੜੀ ਲਾਈਫ ਇੱਕ ਬੜੀ ਵੱਡੀ ਸਿਕਿਉਰਿਟੀ ਟਰੈਪ ਦੇ ਵਿੱਚ ਹੈਗੀ ਆ। ਸੋ ਇਹ ਸਾਰੀਆਂ ਗੱਲਾਂ ਉਹ ਜਿਹੜਾ ਉਹਨੂੰ ਤੋੜ ਦਿੰਦੀਆਂ ਨੇ। ਜਿਨ੍ਹਾਂ ਨੇ ਪੈਰਵਾਈ ਕੀਤੀ ਵਕੀਲਾਂ ਨੇ, ਉਹਨਾਂ ਦੀ ਕੀ ਅੱਜ ਹੋਏਗੀ? ਜਿਹੜੇ ਪਰਿਵਾਰਾਂ ਨੇ ਪੈਰਵਾਈ ਕੀਤੀ, ਉਹਨਾਂ ਦੀ ਕਿੱਥੇ ਅੱਜ?
ਜਿਨ੍ਹਾਂ ਦੇ ਪਰਿਵਾਰਾਂ ਦੀ ਉਹ ਬੇਟੀਆਂ ਸੀ ਜਿਨ੍ਹਾਂ ਦੇ ਨਾਲ ਉਹ ਮੰਦਭਾਗੀ ਘਟਨਾ ਵਾਪਰੀ ਹੈ ਨਾ।
ਖਾਸ ਕਰਕੇ ਜਿਹੜੇ ਵਿਕਟਮ ਹੋਏ ਸੀ, ਜਿਨ੍ਹਾਂ ਦੇ ਕਤਲ ਹੋ ਗਏ। ਹੁਣ ਜਿਹੜਾ ਇੱਕ ਰਿਪੋਰਟਰ ਸੀ ਛਤਰਪਤੀ, ਉਹ ਕਿੱਡੀ ਵੱਡੀ ਉਹਦੀ ਸੰਘਰਸ਼ ਹੈਗੀ ਆ ਕਿ ਉਹਨੇ ਸਾਰਾ ਇਹਦਾ ਪਰਦਾਫਾਸ਼ ਕੀਤਾ ਤੇ ਪਰਦਾਫਾਸ਼ ਕਰਨ ਦੇ ਤੌਰ ਤੇ ਉਹਨੂੰ ਜਿਹੜਾ ਸ਼ਰੇਆਮ ਉਹਨੂੰ ਮਾਰ ਦਿੱਤਾ ਗਿਆ।
ਇੱਕ ਚੀਜ਼ ਮੈਨੂੰ ਹੋਰ ਦੱਸੋ, ਕਿਹੜੇ ਕਿਹੜੇ ਬੰਦੀ ਸਿੰਘ ਨੇ, ਤੁਸੀਂ ਸਾਰਿਆਂ ਦੀ ਡਿਟੇਲ ਬਾਖੂਬੀ ਜਾਣਦੇ ਹੋ, ਕੇਸ ਵੀ ਲੜੇ ਨੇ ਤੁਸੀਂ, ਜਿਨ੍ਹਾਂ ਨੂੰ ਕਦੇ ਵੀ ਪੈਰੋਲ ਨਹੀਂ ਮਿਲੀ? ਮੰਨ ਲਓ ਜਿਵੇਂ ਬਲਵੰਤ ਸਿੰਘ ਰਾਜੋਆਣਾ ਨੂੰ ਮਿਲ ਜਾਂਦੀ ਹੈ ਕਈ ਵਾਰ, ਉਹਨਾਂ ਦੇ ਕੋਈ ਘਰ ਦੇ ਵਿੱਚ ਦੁਨੀਆ ਤੋਂ ਚਲਿਆ ਜਾਂਦਾ, ਉਸ ਸਮੇਂ ਇੱਕ ਅੱਧੇ ਦਿਨ ਦੀ ਮਿਲਦੀ ਆ। ਹੋਰ ਕਿੰਨੇ ਕੁ ਸਿੰਘ ਨੇ ਜਿਨ੍ਹਾਂ ਨੂੰ ਜਮ੍ਹਾਂ ਨਹੀਂ ਮਿਲੀ ਹੈ?
ਦੇਖੋ ਜੀ, ਜੇ ਅਸੀਂ ਲੌਂਗ ਜਿਨ੍ਹਾਂ ਦੀ ਸੈਂਟੈਂਸ ਹੋ ਗਈ ਉਹਨਾਂ ਦੇ ਵਿੱਚ ਦੇਖੀਏ ਤੇ ਜਗਤਾਰ ਸਿੰਘ ਹਵਾਰਾ ਪਹਿਲੇ ਨੰਬਰ ਤੇ ਆ, ਜਿਨ੍ਹਾਂ ਨੂੰ ਕਦੀ ਕਿਸੇ ਮੌਤ ਤੇ ਨਹੀਂ ਜਾਣ ਦਾ ਮੌਕਾ ਮਿਲਿਆ, ਕਦੀ ਭੋਗ ਤੇ ਨਹੀਂ ਜਾਣ ਦਾ ਮੌਕਾ ਮਿਲਿਆ, ਕਦੀ ਸ਼ਾਦੀ ਤੇ ਜਾਣ ਦਾ ਨਹੀਂ ਮੌਕਾ ਮਿਲਿਆ।
ਕਦੇ ਵੀ ਨਹੀਂ ਮਿਲੀ।
ਇੱਥੇ
ਕੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਦੇ ਬਿਮਾਰ ਨਹੀਂ ਹੋਏ ਜਾਂ ਕੁਝ?
ਉਹਨਾਂ ਦੀ ਮਾਤਾ ਜੀ ਦੀ ਜਿਹੜੀ ਇਸ ਵੇਲੇ ਹਾਲਤ ਬੜੀ ਨਾਜ਼ੁਕ ਹੈਗੀ ਆ, ਉਹਨਾਂ ਨੂੰ ਅੱਖਾਂ ਤੋਂ ਦਿਖਦਾ ਨਹੀਂ ਆ, ਬੋਲ ਨਹੀਂ ਸਕਦੇ, ਸੁਣਦਾ ਨਹੀਂ ਆ। ਉਹਨਾਂ ਨੂੰ ਕਦੀ ਇਹ ਰਿਲੀਫ ਨਹੀਂ ਮਿਲਿਆ। ਹਾਲਾਂਕਿ ਇੱਥੇ ਤੱਕ ਵੀ ਰੋਕ ਲਾ ਦਿੱਤੀ ਗਈ ਸੀ ਕਿ ਕੋਰਟਾਂ ਦੇ ਵਿੱਚ ਵੀ ਪੇਸ਼ ਨਹੀਂ ਕਰਦੇ ਰਹੇ, ਉਹ ਵੀ ਵੀਸੀ ਕਰਦੇ ਰਹੇ। ਅਸੀਂ ਡਿਊਰਿੰਗ ਜਦੋਂ ਚੰਡੀਗੜ੍ਹ ਦੇ ਦੋ ਟ੍ਰਾਇਲ ਚੱਲਦੇ ਸੀ, 271 ਨੰਬਰ FIR ਤੇ 147 ਨੰਬਰ FIR ਦੇ, ਉਦੋਂ ਅਸੀਂ ਬੜੀ ਇਹ ਜ਼ੋਰ ਲਾਇਆ ਕਿ ਇਹ ਤੇ ਡਿਫੈਂਸ ਦੀ ਗੱਲ ਹੈ, ਉਹ ਸਾਨੂੰ ਆ ਕੇ ਉਹਨੇ ਡਿਫੈਂਸ ਦੱਸਣਾ ਹੈ ਤੇ ਅਸੀਂ ਕਿੱਦਾਂ ਜਿਹੜਾ ਐਜ਼ ਅ ਡਿਫੈਂਸ ਕਾਉਂਸਲ ਕਿੱਦਾਂ ਤਿਆਰੀ ਕਰੀਏ। ਮੇਰੇ ਨਾਲ ਸੀਨੀਅਰ ਕਾਉਂਸਲ ਸਰਦਾਰ ਅਮਰ ਸਿੰਘ ਚਹਿਲ ਸੀ, ਉਹਨਾਂ ਦੀ ਉਮਰ 84 ਸਾਲ ਦੀ ਆ। ਉਹਨਾਂ ਨੇ ਐਪਲੀਕੇਸ਼ਨ ਲਾਈ ਇਹਦੇ 'ਚ ਬਕਾਇਦਾ ਕਿ ਮੈਂ 84 ਸਾਲ ਦਾ ਬੰਦਾ ਹੁਣ ਦਿੱਲੀ ਤਿਹਾੜ ਜੇਲ੍ਹ ਪਹਿਲਾਂ ਉਹਨਾਂ ਨੂੰ ਕੰਸਲਟ ਕਰਨ ਜਾਇਆ ਕਰਾਂ।
ਤੇ ਫਿਰ ਉਸ ਤੋਂ ਬਾਅਦ ਆਪਣਾ ਡਿਫੈਂਸ ਲਵਾਂ, ਇਹ ਮੇਰਾ ਰਾਈਟ ਹੈਗਾ। ਪਰ ਨਹੀਂ, ਇਸ ਗੱਲ ਨੂੰ ਕਿਸੇ ਨੇ ਮੰਨਿਆ ਨਹੀਂ। ਉਹਨਾਂ ਨੂੰ ਜਿਹੜਾ ਜੁਡੀਸ਼ੀਅਲ ਸਿਸਟਮ 'ਚ ਵੀ ਨਹੀਂ ਪੇਸ਼ ਕਰਦੇ। ਤੇ ਜਿੱਥੇ ਹੁਣ ਤਿਹਾੜ ਜਿਹੜਾ ਉਹਨਾਂ ਦੀ ਮੰਡੌਲੀ ਜੇਲ੍ਹ ਆ, ਜੇਲ੍ਹ ਨੰਬਰ 15, ਉੱਥੇ ਵੀ ਜਿਹੜਾ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ। ਇੱਥੇ ਤੱਕ ਕਿ ਉਹਨਾਂ ਦੀ ਜਿਹੜੀ ਅੱਖਾਂ ਦੀ ਰੋਸ਼ਨੀ ਉਹ ਵੀ ਇਫੈਕਟ ਹੁੰਦੀ ਆ, ਉਹਨਾਂ ਦੀ ਬਾਡੀ ਇਫੈਕਟ ਹੁੰਦੀ ਆ, ਕਿਉਂਕਿ ਇੱਕ ਬੜਾ ਹੀ ਛੋਟਾ ਜਿਹਾ ਉਹ ਸਿਸਟਮ ਹੈਗਾ।
ਨਹੀਂ, ਉਹ ਕੋਠੜੀ ਦੇ ਵਿੱਚੋਂ ਕਦੇ ਵੀ ਨਹੀਂ ਬਾਹਰ ਕੱਢਦੇ ਜਾਂ ਥੋੜਾ ਟਾਈਮ ਦੇ ਲਈ ਕੁਛ?
ਕੱਢਣਾ ਸ਼ੁਰੂ ਕਰਤਾ ਸੀ ਉਹ ਵੀ ਜਦੋਂ ਦਿੱਲੀ ਹਾਈ ਕੋਰਟ ਨੇ ਆਰਡਰ ਦਿੱਤੇ ਕਿ ਇਹਨਾਂ ਨੂੰ ਜਿਹੜਾ ਬਾਹਰ ਦੀ ਸਨਲਾਈਟ ਦਿਖਾਈ ਜਾਵੇ, ਤੁਰਨ ਫਿਰਨ ਦਾ ਟਾਈਮ ਦਿੱਤਾ ਜਾਵੇ, ਜਿਮ ਕਰਨ ਦਾ ਟਾਈਮ ਦਿੱਤਾ ਜਾਵੇ। ਉਸ ਮਤਲਬ ਕਿ ਬੜੀਆਂ ਜਿਹੜੀਆਂ ਐਫਰਟਸ ਕਰਨ ਤੋਂ ਬਾਅਦ ਜਿਹੜੇ ਇਹ ਉਹਨਾਂ ਨੂੰ ਰਾਈਟਸ ਮਿਲੇ ਨੇ।
ਕਿੰਨੀ ਕੁ ਵੱਡੀ ਕੋਠੜੀ ਹੈ ਜਿਸ ਵਿੱਚ ਉਹ ਰੱਖਿਆ ਜਾਂਦਾ ਉਹਨਾਂ ਨੂੰ?
ਬਹੁਤ ਛੋਟੀਆਂ ਛੋਟੀਆਂ ਸਿੰਗਲ ਰੂਮ ਹੁੰਦੇ ਨੇ ਜਿਹਦੇ ਚ ਮਸਾਂ ਹੀ ਜਿਹੜਾ ਬੰਦਾ ਆਪਣੇ ਆਪ ਨੂੰ ਸੈਟਲ ਕਰ ਪਾਉਂਦਾ। ਸੋ ਇਦਾਂ ਦੇ ਹਾਲਾਤ ਨੇ, ਉਹਨਾਂ ਨੂੰ ਨਹੀਂ ਕਦੀ ਇਹ ਪੈਰੋਲ ਦਾ ਲਾਭ ਮਿਲਿਆ। ਫਿਰ ਆਪਾਂ ਗੱਲ ਕਰਦੇ ਜਗਤਾਰ ਸਿੰਘ ਤਾਰਾ ਨੂੰ ਨਹੀਂ ਮਿਲਿਆ, ਪਰਮਜੀਤ ਸਿੰਘ ਪਿਓਰਾ ਨੂੰ ਨਹੀਂ ਮਿਲਿਆ, ਔਰ ਜੀ ਬਲਵੰਤ ਸਿੰਘ ਰਾਜੋਆਣਾ ਨੂੰ ਵੀ ਕਦੀ ਇੱਕ ਦਿਨ ਤੋਂ ਵੱਧ ਦੀ ਪੈਰੋਲ ਨਹੀਂ ਮਿਲੀ, ਇੱਕ ਦਿਨ ਤੋਂ ਭਾਵ ਘੰਟਿਆਂ ਦੀ। ਸੋ ਜਗਤਾਰ ਸਿੰਘ ਤਾਰਾ ਨੂੰ ਸਿਰਫ ਆ ਹੁਣ ਜੇ ਮਿਲੀ ਸੀ, ਇੱਕ ਉਹਨਾਂ ਦੇ ਭਤੀਜੀ ਦੀ ਸ਼ਾਦੀ ਤੇ 1-2 ਘੰਟੇ ਦੀ ਪੈਰੋਲ ਸੀ, ਤੇ ਇੱਕ ਉਹਨਾਂ ਦੇ ਜਦੋਂ ਭਾਈ ਸਾਹਿਬ ਦੀ ਮੌਤ ਹੋਈ ਸੀ ਉਹਨਾਂ ਦੇ ਵੱਡੇ ਭਰਾ ਦੀ, ਉਦੋਂ ਉਹਨਾਂ ਨੂੰ ਸੰਸਕਾਰ ਕਰਨ ਦੇ ਜਿਹੜੀ ਉਹਨਾਂ ਨੂੰ ਪੈਰੋਲ ਸੰਸਕਾਰ ਤੇ ਨਹੀਂ ਮਿਲੀ ਸੀ, ਸਾਰੀ ਉਹਨਾਂ ਨੂੰ ਭੋਗ ਤੇ ਮਿਲੀ ਸੀ।
ਜਿਹੜੀ ਹਰਿਆਣਾ ਸਰਕਾਰ ਉਹਨੇ ਤਾਂ ਆਪਾਂ ਗੱਲਬਾਤ ਕਰ ਰਹੇ ਸੀ ਵੀ ਕਾਨੂੰਨ ਹੀ ਬਦਲ ਲਿਆ ਸੀ ਇਹਨੂੰ ਪੈਰੋਲ ਦੇਣ ਦੇ ਲਈ, ਆਪਣਾ ਸਿਸਟਮ ਹੀ ਚੇਂਜ ਕਰ ਲਿਆ, ਕਾਨੂੰਨ ਐਕਟ ਹੀ ਚੇਂਜ ਕਰ ਲਿਆ।
ਇਹੋ ਹੀ ਮੈਂ ਤੁਹਾਨੂੰ ਜਿਹੜੇ ਜ਼ਿਕਰ ਕਰ ਰਿਹਾ ਸੀ ਕਿ ਨਾ ਜਦੋਂ ਕੋਈ ਤੁਹਾਨੂੰ ਕੋਈ ਕਾਨੂੰਨ ਬਣਦਾ, ਉਹਦੇ ਪਿੱਛੇ ਕੋਈ ਨਾ ਕੋਈ ਇੰਟੈਂਸ਼ਨ ਹੁੰਦੀ ਆ ਕਿ ਕਿਸੇ ਨੂੰ ਆਪਾਂ ਟੈਂਪਰੇਰੀ ਰਿਲੀਜ਼ ਕਰਨਾ, ਉਹਦਾ ਕੋਈ ਕਾਰਨ ਹੋਏਗਾ। ਇਹ ਕਾਰਨ Punjab ਪ੍ਰਿਜ਼ਨ ਐਕਟ 'ਚ ਹੈਗਾ ਕਿ ਜੇ ਕੋਈ ਇਸ ਦੀ ਕਾਸ਼ਤ ਹੈਗੀ ਆ, ਉਹ ਕਾਸ਼ਤ ਕਰ ਲਈ ਜਾ ਕੇ, ਜ਼ਮੀਨ ਨਾ ਖਰਾਬ ਹੋਵੇ, ਉਹਦਾ ਰੋਟੀ ਪਾਣੀ ਚੱਲਦਾ ਰਹੇ। ਤੇ ਜੇ ਕਿਸੇ ਦਾ ਕੋਈ ਬਿਮਾਰ ਹੋ ਗਿਆ, ਉਹਦਾ ਟੇਕ ਕੇਅਰ ਕਰ ਲੇ, ਜਾਂ ਉਹ ਆਪ ਬਿਮਾਰ ਹੋ ਗਿਆ, ਉਹਦਾ ਇਲਾਜ ਹੋ ਜੇ। ਜਿੱਦਾਂ ਗੁਰਦੀਪ ਸਿੰਘ ਖਹਿੜਾ ਪਿੱਛੇ ਜੇ ਬਿਮਾਰ ਹੋ ਗਏ ਸੀ, ਉਹਨਾਂ ਦੀ ਬਾਈਪਾਸ ਸਰਜਰੀ ਸੀ, ਉਹ ਉਹਨਾਂ ਨੇ ਰਿਲੀਜ਼ ਕੀਤਾ ਗਿਆ ਸੀ। ਪਰ ਇਸ ਜਦੋਂ 2022 ਦੇ ਵਿੱਚ ਹਰਿਆਣਾ ਗਵਰਨਮੈਂਟ ਨੇ ਕਿ ਬਾਬੇ ਨੂੰ ਪਰੋਲਾਂ ਕਿੱਦਾਂ ਦਈਏ ਹੁਣ, ਇਹ ਤਾਂ ਬੜਾ ਵੱਡਾ ਸਵਾਲ ਹੈ। ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਇੱਕ ਟਾਈਮ ਪੀਰੀਅਡ ਤੋਂ ਬਾਅਦ ਗੁੱਡ ਕੰਡਕਟ ਚੈੱਕ ਹੁੰਦਾ। ਮੇਰਾ ਇੱਕ ਦਿਨ 'ਚ ਗੁੱਡ ਕੰਡਕਟ ਨਹੀਂ ਚੈੱਕ ਹੋ ਸਕਦਾ ਜੇਲ੍ਹ 'ਚ ਜਾ ਕੇ। ਉਹ ਟਾਈਮ ਪੀਰੀਅਡ ਵੀ ਉਹਨਾਂ ਨੇ ਤੋੜਿਆ ਪਹਿਲਾਂ ਕਿ ਕੋਈ ਗੱਲ ਨਹੀਂ ਜੀ, ਇਹਨੂੰ ਵੀ ਛੱਡੋ। ਫਿਰ ਉਸ ਤੋਂ ਬਾਅਦ ਏਡੀ ਵੱਡੀ ਉਹਨਾਂ ਨੇ ਚੇਂਜ ਕੀਤੀ ਕਿ ਕਿਸੇ ਵੀ ਕੈਦੀ ਨੂੰ ਕਿਸੇ ਵੀ ਕੰਮ ਲਈ ਪੈਰੋਲ ਦੇ ਦਿਓ, ਕਿਸੇ ਵੀ ਕੰਮ ਲਈ।
ਅੱਛਾ, ਰੂਲ ਹੀ ਚੇਂਜ ਕਰਤਾ,
ਰੂਲ ਹੀ ਚੇਂਜ ਕਰਤਾ 2022 ਦੇ ਵਿੱਚ। ਇਹ ਲੈਜਿਸਲੇਸ਼ਨ ਸਿਰਫ ਇਸੇ ਕਰਕੇ ਚੇਂਜ ਕੀਤਾ ਕਿ ਬਾਬੇ ਨੂੰ ਫਾਇਦਾ ਦੇਣਾ। ਬਾਬਾ ਭਾਵੇਂ ਹੁਣ ਬਾਹਰ ਇਹ ਵੀ ਕਹਿ ਦੇ ਕਿ ਮੈਂ ਸਤਸੰਗ ਕਰਨਾ, ਉਹ ਵੀ ਅਲਾਊਡ ਆ।
ਉਹ ਵੀ ਲਓ,
ਜੇ ਬਾਬਾ ਇਹ ਕਹਿ ਦੇ ਕਿ ਮੈਂ ਦੂਜਾ ਵਿਆਹ ਵੀ ਕਰਾਉਣਾ ਬਾਹਰ ਜਾ ਕੇ, ਉਹ ਵੀ ਕਰਾ ਸਕਦਾ। ਜੇ ਉਹ ਕਹਿ ਦੇ ਕਿ ਮੈਂ ਬਰਥਡੇ ਪਾਰਟੀ ਮਨਾਉਣੀ ਆ, ਕਾਨੂੰਨ ਉਹਨੂੰ ਉਹ ਵੀ ਰੋਕ ਨਹੀਂ ਲਾ ਸਕਦਾ।
ਪੂਰੀ ਖੁੱਲ੍ਹ ਦੇਤੀ ਉਹ ਕਾਨੂੰਨ ਦੇ ਅਧੀਨ।
ਪੂਰੀ ਖੁੱਲ੍ਹ। ਇਹ ਹੁਣ ਦੇਖਣ ਵਾਲੀ ਗੱਲ ਹੈ ਕਿ ਬਾਕੀ ਕੈਦੀਆਂ ਨੂੰ ਉੱਥੇ ਇਦਾਂ ਦੀ ਰਿਲੀਫ ਮਿਲਦੀ ਹੈ ਕਿ ਨਹੀਂ ਮਿਲਦੀ, ਪਰ ਬਾਬੇ ਨੂੰ ਮਿਲਦੀ ਆ।
ਇੱਕ ਚੀਜ਼ ਹੋਰ ਦੱਸੋ, ਜਿਸ ਤਰੀਕੇ ਦੇ ਨਾਲ ਹਰਿਆਣਾ ਨੇ ਕਾਨੂੰਨ ਚੇਂਜ ਕਰ ਲਿਆ, ਜਦੋਂ Punjab ਦੇ ਵਿੱਚ ਪੰਥਕ ਪਾਰਟੀ ਆਈ ਸੀ, ਉਹਨਾਂ ਦੀ ਸੱਤਾ ਰਹੀ ਸੀ, ਕਿ ਉਹ ਵੀ ਇਸ ਤਰੀਕੇ ਦੇ ਨਾਲ ਜੇਕਰ ਅੱਜ ਹੁਣ ਉਹ ਕਈ ਵਾਰ ਬਿਆਨ ਉਹਨਾਂ ਦੇ ਆਉਂਦੇ ਨੇ ਕਿ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਕਢਵਾਉਣਾ ਚਾਹੁੰਦੇ ਆ, ਕਈ ਵਾਰ ਰੋਸ ਪ੍ਰਦਰਸ਼ਨ ਦਾ ਵੀ ਐਲਾਨ ਕਰਦੇ ਨੇ ਵੀ ਸਾਡੇ ਸਿੰਘ ਨੇ ਉਹ ਨਾ, ਉਹ ਵੀ ਕਾਨੂੰਨ ਚੇਂਜ ਕਰ ਸਕਦੇ ਸੀ ਪਰੋਲਾਂ ਦੇ ਲਈ? ਮੰਨ ਲਓ ਰਿਹਾ ਨਹੀਂ ਕੀਤਾ ਜਾ ਸਕਦਾ ਸੀ, ਪਰੋਲਾਂ ਦੇ ਲਈ ਕਾਨੂੰਨ ਚੇਂਜ ਕਰ ਸਕਦੇ ਸੀ ਉਹ ਵੀ?
ਦੇਖੋ, ਇਹ ਸਰਕਾਰ ਦੀ ਜਿਹੜੀ ਆ ਨੀਅਤ ਹੋਣੀ ਚਾਹੀਦੀ ਹੈ ਤੇ ਕੁਝ ਵੀ ਕਰ ਸਕਦੇ ਆ। ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸਦਾ, ਐਕਸ ਪੀਐਮ ਰਾਜੀਵ ਗਾਂਧੀ ਦੇ ਅਸੈਸੀਨੇਟਰ ਸੀ, ਉਹ ਵੀ 7 ਆਦਮੀ ਸੀ। ਬੇਅੰਤ ਸਿੰਘ ਮਰਡਰ ਕੇਸ 'ਚ ਵੀ 7 ਬੰਦੇ ਸੀ ਮੁਲਜ਼ਮ ਆ ਜਿਹੜੇ ਸਜ਼ਾ ਭੁਗਤ ਰਹੇ ਨੇ। ਉਹਨਾਂ ਦਾ ਵੀ ਅਟੈਕ ਕਰਨ ਦਾ ਤਰੀਕਾ ਸੁਸਾਈਡ ਬੰਬ ਸੀ ਤੇ ਦੂਜੇ ਪਾਸੇ ਵੀ ਸੁਸਾਈਡ ਬੰਬ ਦੇ ਨਾਲ ਰਾਜੀਵ ਗਾਂਧੀ ਨੂੰ ਉਡਾਇਆ ਗਿਆ ਸੀ। ਉਹਨਾਂ ਦੀ ਸਟੇਟ ਨੇ ਇਹ ਦੇਖਿਆ ਕਿ ਠੀਕ ਆ, ਰਾਜੀਵ ਗਾਂਧੀ ਨੂੰ ਇਹਨਾਂ ਨੇ ਮਾਰਿਆ, ਪਰ ਇਹਨਾਂ ਨੇ ਸਜ਼ਾ ਭੁਗਤ ਲਈ ਆ। ਉਹਨਾਂ ਨੇ ਇੱਕ ਲੈਜਿਸਲੇਸ਼ਨ ਪਾਸ ਕਰਤਾ ਕਿ ਇਹ ਬੰਦਿਆਂ ਨੂੰ ਹਿਊਮਨਟੇਰੀਅਨ ਗਰਾਊਂਡ ਤੇ ਬਾਹਰ ਛੱਡ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ 27 ਸਾਲ ਦੀ ਕਸਟਡੀ ਕੱਟ ਲਈ ਹੈ। ਉਹ ਲੈਜਿਸਲੇਸ਼ਨ ਪਾਸ ਹੋ ਗਿਆ, ਪੂਰੇ ਜਿਹੜੀ ਇੰਡੀਅਨ ਡੈਮੋਕ੍ਰੇਸੀ 'ਚ ਰੌਲਾ ਪੈ ਗਿਆ ਵੀ ਲੈਜਿਸਲੇਸ਼ਨ ਸੁਪਰੀਮ ਆ, ਜੇਲ੍ਹਾਂ ਲੈਜਿਸਲੇਸ਼ਨ ਦੇ ਕੰਟਰੋਲ 'ਚ ਸਟੇਟ ਪਾਲਿਸੀ ਆ, ਉਹ ਛੱਡ ਸਕਦੇ ਨੇ। ਉਹਨਾਂ ਨੇ ਗਵਰਨਰ ਨੂੰ ਲਿਖਿਆ ਕਿ ਤੁਸੀਂ ਇਹਨਾਂ ਦੀ ਪੈਰੋਲ ਦਿਓ, ਨਹੀਂ ਤੇ ਅਸੀਂ ਛੱਡ ਦਿਆਂਗੇ। ਉਸ ਤੋਂ ਬਾਅਦ ਮੈਟਰ ਸੁਪਰੀਮ ਕੋਰਟ 'ਚ ਗਿਆ। ਸੁਪਰੀਮ ਕੋਰਟ ਨੇ ਮਜਬੂਰ ਹੋ ਕੇ ਇਹ ਗੱਲ ਕੀਤੀ ਕਿ ਠੀਕ ਹੈ ਜੀ, ਇਹ ਹਿਊਮਨਟੇਰੀਅਨ ਗਰਾਊਂਡ ਤੇ ਇਹਨਾਂ ਨੂੰ ਛੱਡਣਾ ਚਾਹੀਦਾ। ਇਹੋ ਹੀ ਗੱਲ ਅਸੀਂ ਜਦੋਂ ਮੋਰਚਾ ਲਾਉਣ ਦੀ ਗੱਲ ਆਈ ਸੀ, ਅਸੀਂ ਵੀ ਇਹੋ ਹੀ ਨੁਕਤਾ ਫੜਿਆ ਸੀ ਕਿ ਅਸੀਂ ਜਿਹੜਾ ਸਟੇਟ ਨੂੰ ਮਜਬੂਰ ਕਰਾਂਗੇ ਇਸ ਗੱਲ ਤੇ ਕਿ ਜੇ ਤਮਿਲਨਾਡੂ ਸਰਕਾਰ ਉਹ ਮਤਾ ਪਾ ਸਕਦੀ ਹੈ ਕਿ ਅਸੀਂ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਛੱਡਣ ਲੱਗੇ ਆ, ਤੇ why not Punjab ਦਾ ਮੁੱਖ ਮੰਤਰੀ ਜਿਹੜਾ ਬਾਪੂ ਸੂਰਜ ਸਿੰਘ ਦੇ ਪੈਰਾਂ 'ਚ ਬਹਿ ਕੇ ਤੇ ਗੁਰਬਖਸ਼ ਸਿੰਘ ਦੇ ਮੋਰਚੇ 'ਚ ਜਾ ਕੇ ਕਹਿੰਦਾ ਰਿਹਾ ਕਿ ਮੇਰਾ ਹਰਾ ਪੈਨ ਹੁਣ ਬੰਦੀ ਸਿੰਘਾਂ ਦੀ ਰਿਹਾਈ ਲਈ ਚੱਲੂਗਾ, ਪਰ ਉਹਨੂੰ ਇਹ ਨੁਕਤਾ ਵੀ ਨਹੀਂ ਸਮਝ ਆਇਆ। ਮਤਾ ਤੇ ਕੀ ਪਾਉਣਾ ਸੀ 92 ਐਮਐਲਏਆਂ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਨ 'ਚ Punjab ਸਟੇਟ ਅਸੀਂ ਐਲਾਨ ਕਰ ਦਿਆਂਗੇ ਅਸੀਂ ਇਹਨਾਂ ਨੂੰ ਰਿਹਾ ਕਰ ਦਾਂਗੇ। ਉਹਨਾਂ ਨੇ ਕਦੀ ਇਹਨੂੰ ਅੱਗੇ ਪ੍ਰਪੋਜ਼ ਵੀ ਨਹੀਂ ਕੀਤਾ ਕਿ ਇਹ ਗੱਲ ਹੋਣੀ ਚਾਹੀਦੀ ਆ। ਇੱਥੇ ਤੱਕ ਬਦਕਿਸਮਤੀ Punjab ਦੀ, ਖਾਸ ਕਰਕੇ ਸਿੱਖਾਂ ਦੀ, ਪੰਜਾਬੀਆਂ ਦੀ, ਕਿ ਮੁੱਖ ਮੰਤਰੀ ਨੇ ਅੱਜ 2.5 ਸਾਲ ਹੋ ਚੱਲੇ ਨੇ ਮੋਰਚਾ ਲੱਗਾ ਬੰਦੀ ਸਿੰਘਾਂ ਦਾ, ਉਹਨੇ ਕਦੀ ਕਿਸੇ ਨਾਲ ਮੀਟਿੰਗ ਨਹੀਂ ਕਰਨ ਦੀ ਗੱਲ ਕੀਤੀ।
ਵਕੀਲ ਸਾਹਿਬ ਸਾਨੂੰ ਜਾਣਕਾਰੀ ਸਾਂਝੀ ਕਰ ਰਹੇ ਸੀ, ਜਗਤਾਰ ਸਿੰਘ ਹਵਾਰਾ ਦੇ ਕਈ ਕੇਸ ਇਹਨਾਂ ਨੇ ਲੜੀ ਨੇ ਤੇ ਕਈ ਕੇਸਾਂ ਦੇ ਵਿੱਚ ਉਹਨਾਂ ਨੂੰ ਬਰੀ ਕਰਵਾਇਆ, ਤੇ ਅੱਜ ਸਵਾਲ ਵੀ ਚੁੱਕੇ ਨੇ ਸੌਦਾ ਸਾਧ ਦੀ ਪੈਰੋਲ ਤੇ ਕਿ ਇੱਕ ਕਾਨੂੰਨ ਨੂੰ ਛਿੱਕੇ ਟੰਗ ਕੇ ਜਿਹੜਾ ਉਸ ਨੂੰ ਪੈਰੋਲ ਦਿੱਤੀ ਜਾ ਰਹੀ ਹੈ। ਪਹਿਲਾਂ ਤਾਂ ਪੂਰੀ ਪਲੈਨਿੰਗ ਦੇ ਨਾਲ ਹਰਿਆਣਾ ਸਰਕਾਰ ਦੇ ਵੱਲੋਂ ਕਾਨੂੰਨ ਬਦਲਿਆ ਗਿਆ, ਉਸ ਤੋਂ ਬਾਅਦ ਫਿਰ ਉਸੇ ਕਾਨੂੰਨ ਦੇ ਤਹਿਤ ਹੁਣ ਪੈਰੋਲਾਂ ਵਾਰ-ਵਾਰ ਮਿਲ ਰਹੀਆਂ। ਤੇ ਦੂਜੇ ਪਾਸੇ ਬੰਦੀ ਸਿੰਘਾਂ ਦਾ ਵੀ ਜ਼ਿਕਰ ਕਰ ਗਏ ਨੇ ਕਿ ਜਿਨ੍ਹਾਂ ਨੂੰ ਕਦੇ ਵੀ ਪੈਰੋਲ ਨਹੀਂ ਮਿਲੀ, ਪਰ ਉਹਨਾਂ ਦਾ ਲੰਮਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ, ਉਹਨਾਂ ਨੂੰ ਜੇਲ੍ਹ ਦੇ ਵਿੱਚ ਸਮਾਂ ਕੱਢਦੇ ਨੂੰ 30-30 ਸਾਲ ਹੋ ਗਏ, 29-29 ਸਾਲ ਹੋ ਗਏ, ਉਹਨਾਂ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਮਿਲੀ। ਇੱਕ ਵਾਰ ਕੇ ਜਿਹੜੇ ਸੌਦਾ ਸਾਧ ਨੇ, ਬਲਾਤਕਾਰੀ ਹੈ Ram Rahim, ਉਸ ਨੂੰ ਜਿਹੜੀ 7 ਸਾਲਾਂ ਦੇ ਵਿੱਚ ਤਕਰੀਬਨ 13ਵੀਂ ਵਾਰ ਪੈਰੋਲ ਮਿਲ ਗਈ ਹੈ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman tv, Chandigarh.